ਕਦੇ ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਟਿਕਟ ਇਸ ਕਰਕੇ ਨਹੀਂ ਦਿੱਤੀ ਵੀ ਮੇਰੀ ਕਮਿਟਮੈਂਟ ਹੋਈ ਸੀ, ਕਦੇ ਕਹਿੰਦੇ ਨੇ ਵੀ ਸਾਰੇ ਹਲਕਾ ਇੰਚਾਰਜਾਂ ਨੇ ਕਿਹਾ ਤਾਂ ਨਹੀਂ ਮੈਂ ਦਿੱਤੀ, ਕਈ ਵਾਰ ਕਹਿੰਦੇ ਜੀ ਉਹਨਾਂ ਨੇ ਤਾਂ ਮੰਗੀ ਨਹੀਂ ਸੀ ਮੈਂ ਤਾਂ ਨਹੀਂ ਦਿੱਤੀ। ਕਿਉਂਕਿ ਜਿਹੜਾ ਝੂਠਾ ਬੰਦਾ ਹੁੰਦਾ ਨਾ, ਉਹ ਕੋਲ ਭੁੱਲ ਜਾਂਦਾ ਮੈਂ ਕੀ ਪਹਿਲਾਂ ਕੀ ਕਿਹਾ ਸੀ, ਉਹ ਨਵੀਂ ਗੱਲ ਕਰ ਜਾਂਦਾ ਹੈਗਾ। ਟੋਟਲ ਹੀ ਕੋਰੇ ਝੂਠ ਦਾ ਸਹਾਰਾ ਲੈ ਰਹੇ ਨੇ।
ਬਿਨਾਂ Engine ਦੇ ਡੱਬੇ ਦੱਸ ਰਹੇ ਨੇ ਉਹ ਤੁਹਾਨੂੰ, ਜਿਹੜੇ ਮਹੇਸ਼ਇੰਦਰ ਸਿੰਘ ਗਰੇਵਾਲ ਉਹ ਕਹਿ ਰਹੇ ਸੀ, ਕਹਿੰਦੇ ਬਿਨਾਂ Engine ਦੇ ਡੱਬੇ ਨੇ, ਉਹਨਾਂ ਦਾ ਕੁਝ ਨਹੀਂ ਬਣਨਾ।
ਲੋਕ ਦੱਸਣਗੇ ਵੀ Engine ਕੌਣ ਹੈ ਤੇ ਡੱਬੇ ਕੌਣ ਨੇ। ਤੇ ਜੇ ਜੇ Engine ਇਕੱਲੇ ਹੀ ਭੱਜਿਆ ਫਿਰੇ, ਡੱਬਿਆਂ ਨੂੰ ਖਿੱਚਣ ਦੀ ਸਮਰੱਥਾ ਨਾ ਹੋਵੇ ਉਹ 'ਚ, ਫਿਰ ਉਹ ਵੀ Engine ਨੂੰ ਰਿਟਾਇਰ ਕਰ ਦੇਣਾ ਚਾਹੀਦਾ। ਅਸੀਂ ਕਿਸੇ ਹੋਰ ਪਾਰਟੀ ਜਾਣਾ ਹੁੰਦਾ ਤਾਂ ਸਾਨੂੰ ਹੋਰ ਪਾਰਟੀਆਂ ਬਥੇਰੀਆਂ ਦੇ ਆਫਰਾਂ ਸੀ। ਬੀਜੇਪੀ ਸਾਨੂੰ ਕਹਿੰਦੀ ਸੀ, ਕਾਂਗਰਸ ਸਾਨੂੰ ਕਹਿੰਦੀ ਸੀ, ਸਾਡੀ ਇਹ ਕਦੇ ਮਨਸ਼ਾ ਹੀ ਨਹੀਂ ਸੀ।
ਤੁਹਾਨੂੰ ਮੀਟਿੰਗ 'ਚ ਬੁਲਾਇਆ ਗਿਆ ਸੀਗਾ ਜੀ?
ਸਾਨੂੰ ਬਿਲਕੁਲ ਨਹੀਂ ਬੁਲਾਇਆ ਗਿਆ। ਮੈਂ ਕਮੇਟੀ ਦੇ, ਕੋਰ ਕਮੇਟੀ ਦੇ ਮੈਂਬਰ ਹੁੰਦੇ ਹੋਏ ਵੀ ਸਾਨੂੰ ਸੱਦਿਆ ਨਹੀਂ ਗਿਆ।
Babushahi ਦੇਖ ਰਹੇ ਹੋ ਤੁਸੀਂ, Parminder Singh Dhindsa ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਢੀਂਡਸਾ ਸਾਹਿਬ, ਕਿਵੇਂ ਦੇਖ ਰਹੇ ਹੋ ਜੋ ਕੁਝ ਵੀ ਚੱਲ ਰਿਹਾ ਹੈਗਾ? ਇੱਕ ਪਾਸੇ ਅਕਾਲੀ ਦਲ ਤੁਹਾਡੇ ਸਾਰੇ ਜਿਹੜਾ ਬਾਗੀ ਜਿਹੜਾ ਤੁਹਾਨੂੰ ਦੱਸ ਰਿਹਾ ਤੇ ਐਲੀਗੇਸ਼ਨਸ ਤੁਹਾਡੇ ਤੇ ਲਾ ਰਹੇ ਨੇ ਕਿ ਪਲੇਟਫਾਰਮ ਤੇ ਨਹੀਂ ਬੋਲ ਰਹੇ, ਬਾਹਰ ਜਾ ਕੇ ਬੋਲ ਰਹੇ ਨੇ ਕਿ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਊ।
ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜੋ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅਕਾਲੀ ਦਲ ਦਾ ਦਰਦ ਰੱਖਣ ਵਾਲੇ ਲੋਕ ਨੇ, ਉਹਨਾਂ ਦੀਆਂ ਭਾਵਨਾਵਾਂ ਅਸੀਂ ਵਿਅਕਤ ਕਰ ਰਹੇ ਹਾਂ। ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ, ਅਕਾਲੀ ਦਲ ਨੂੰ ਤਗੜਾ ਕਰਨ ਲਈ ਕੀ ਕਦਮ ਚੱਕਣ ਦੀ ਲੋੜ ਹੈ, ਉਹਦੀ ਅਸੀਂ ਗੱਲ ਕਰ ਰਹੇ ਹਾਂ। ਸਾਡੇ ਚੋਂ ਕੋਈ ਵੀ ਵਿਅਕਤੀ ਜਿਹੜਾ ਨਾ ਕਿਸੇ ਪ੍ਰਧਾਨਗੀ ਦਾ, ਨਾ ਕਿਸੇ ਅਗਵਾਈ ਦਾ, ਨਾ ਲੀਡਰਸ਼ਿਪ ਦਾ, ਨਾ ਕਿਸੇ ਅਹੁਦੇ ਦਾ ਕਿਸੇ ਨੂੰ ਕੋਈ ਲਾਲਚ ਲੈ ਕੇ ਨਹੀਂ ਚੱਲਿਆ। ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜੇ ਅਕਾਲੀ ਦਲ ਹਾਸ਼ੀਏ ਤੇ ਚਲੇ ਜਾਂਦਾ ਹੈ, ਅਕਾਲੀ ਦਲ ਖਤਮ ਹੁੰਦਾ ਹੈ, ਤਾਂ ਉਹ ਪੰਜਾਬ ਵਾਸਤੇ ਜਾਂ ਜਿਹੜੇ ਸਾਡੇ ਵਰਗੇ ਲੋਕ ਨੇ ਜਿਨ੍ਹਾਂ ਦੀ ਤੀਜੀ ਤੀਜੀ ਅੱਜ ਪੀੜ੍ਹੀ, ਮੈਂ ਤੀਜੀ ਪੀੜ੍ਹੀ 'ਚ ਜਿਹੜਾ ਅਕਾਲੀ ਦਲ ਚੌਥੀ ਪੀੜ੍ਹੀ 'ਚ ਕਰ ਰਿਹਾ, ਤੇ ਉਹਨਾਂ ਲਈ ਕਿੱਡੀ ਵੱਡੀ ਇਹ ਸਾਡੇ ਬਜ਼ੁਰਗਾਂ ਦੀ ਜੋ ਕੁਰਬਾਨੀਆਂ ਨੇ, ਉਹਨਾਂ ਨੂੰ ਕਿੱਡੀ ਵੱਡੀ ਜਿਹੜੀ ਹੈ ਠੇਸ ਲੱਗੇਗੀ ਵੀ ਇਹ ਜਿਹੜੀ ਹੈ ਐਡੀ ਵੱਡੀ ਮਹਾਨ ਪਾਰਟੀ ਜਿਹੜੀ ਹੈ ਹਾਸ਼ੀਏ ਤੇ ਚਲੇ ਜਾਵੇ। ਸੋ ਉਸ ਪਾਰਟੀ ਨੂੰ ਬਚਾਉਣ ਲਈ, ਉਹਨੂੰ ਦੁਬਾਰੇ ਮੁੜ ਸੁਰਜੀਤ ਕਰਨ ਲਈ ਹੀ ਇਹ ਸਾਰਾ ਜਿਹੜਾ ਹੈ ਬੀੜਾ ਚੱਕਿਆ ਗਿਆ।
ਬਿਨਾਂ Engine ਦੇ ਡੱਬੇ ਦੱਸ ਰਹੇ ਨੇ ਉਹ ਤੁਹਾਨੂੰ, ਜਿਹੜੇ ਮਹੇਸ਼ਇੰਦਰ ਸਿੰਘ ਗਰੇਵਾਲ ਉਹ ਕਹਿ ਰਹੇ ਸੀ, ਕਹਿੰਦੇ ਬਿਨਾਂ Engine ਦੇ ਡੱਬੇ ਨੇ, ਉਹਨਾਂ ਦਾ ਕੁਝ ਨਹੀਂ ਬਣਨਾ।
ਦੇਖੋ, ਇਹ ਤਾਂ ਲੋਕ ਦੱਸਣਗੇ ਵੀ Engine ਕੌਣ ਹੈ ਤੇ ਡੱਬੇ ਕੌਣ ਨੇ। ਤੇ ਜੇ ਜੇ Engine ਇਕੱਲੇ ਹੀ ਭੱਜਿਆ ਫਿਰੇ, ਡੱਬਿਆਂ ਨੂੰ ਖਿੱਚਣ ਦੀ ਸਮਰੱਥਾ ਨਾ ਹੋਵੇ ਉਹ 'ਚ, ਫਿਰ ਉਹ ਵੀ Engine ਨੂੰ ਰਿਟਾਇਰ ਕਰ ਦੇਣਾ ਚਾਹੀਦਾ, Engine ਹੋਰ ਲੱਭ ਲੈਣਾ ਚਾਹੀਦਾ। ਗੱਲ ਤਾਂ Engine ਦੀ ਹੈ ਨਾ। Engine ਜੇ ਇਕੱਲੇ ਹੀ ਭੱਜਿਆ ਫਿਰਦਾ, ਕੀ ਕੀ ਕਰਨਾ ਇਸ Engine ਤੋਂ ਜੇ ਕੋਈ ਡੱਬਿਆਂ ਨੂੰ ਨਹੀਂ ਖਿੱਚ ਸਕਦਾ, ਜੇ ਕੋਈ ਮਾਲ ਗੱਡੀ ਨੂੰ Engine ਨਹੀਂ ਖਿੱਚ ਸਕਦਾ, ਉਹਦਾ ਕੀ ਲੈਣਾ ਹੈਗਾ? ਸੋ ਇਹੋ ਜਿਹਾ Engine ਹੈ, ਉਹ ਵੀ ਹੁਣ Engine ਵੀ ਫੇਲ ਹੋਇਆ ਪਿਆ, ਤੇ ਇਹ ਇਹੀ ਜਿਹੜਾ ਹੈ ਅਕਾਲੀ ਦਲ ਦਾ ਹਾਲ ਹੈ।
ਅੱਛਾ, ਤੁਹਾਡੇ ਪਰਿਵਾਰ ਤੇ ਵੀ ਉਹ ਲੀਡਰ ਸਵਾਲ ਚੁੱਕ ਰਹੇ ਨੇ, ਉਹ ਕਹਿੰਦੇ ਨੇ ਕਿ ਸਿਧਾਂਤਾਂ ਪਿੱਛੇ ਢੀਂਡਸਾ ਸਾਹਿਬ ਅੱਡ ਹੋਏ, ਉਸ ਤੋਂ ਬਾਅਦ ਵਾਪਸ ਆ ਗਏ ਮੁੰਡੇ ਨੂੰ ਟਿਕਟ ਦਿਵਾਉਣ ਪਿੱਛੇ ਵੀ, ਉਦੋਂ ਸਿਧਾਂਤ ਕਹਿੰਦੇ ਕਿੱਥੇ ਗਏ?
ਉਹਨੂੰ ਪੁੱਛੋ, ਦੇਖੋ ਇਹਨਾਂ ਨੂੰ ਪੁੱਛੋ ਵੀ ਅਸੀਂ ਜਦ ਆਏ ਆ, ਆਪ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਵੀ ਟਿਕਟ ਦੀ ਕੋਈ ਗੱਲ ਨਹੀਂ ਸੀ ਹੋਈ, ਹੁਣ ਕਹਿੰਦੇ ਟਿਕਟ ਕਰ ਰਹੇ ਆ। ਇਹਨਾਂ ਨੂੰ ਆਪ ਹੀ ਨਹੀਂ ਪਤਾ ਵੀ ਕੀ ਹੈ। ਇਹਨੂੰ ਕਹੋ ਵੀ ਤੁਸੀਂ ਸਪਸ਼ਟ ਤਾਂ ਹੋ ਜਾਓ ਪਹਿਲਾਂ ਵੀ ਗੱਲ ਕੀ ਹੈ। ਕਦੇ ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਟਿਕਟ ਇਸ ਕਰਕੇ ਨਹੀਂ ਦਿੱਤੀ ਵੀ ਮੇਰੀ ਕਮਿਟਮੈਂਟ ਹੋਈ ਸੀ, ਕਦੇ ਕਹਿੰਦੇ ਨੇ ਵੀ ਸਾਰੇ ਹਲਕਾ ਇੰਚਾਰਜਾਂ ਨੇ ਕਿਹਾ ਤਾਂ ਨਹੀਂ ਮੈਂ ਦਿੱਤੀ, ਕਈ ਵਾਰ ਕਹਿੰਦੇ ਜੀ ਉਹਨਾਂ ਨੇ ਤਾਂ ਮੰਗੀ ਨਹੀਂ ਸੀ ਮੈਂ ਤਾਂ ਨਹੀਂ ਦਿੱਤੀ। ਉਹਨੂੰ ਪੁੱਛੋ ਵੀ ਤੁਸੀਂ ਪਹਿਲਾਂ ਇੱਕ ਮਨ ਬਣਾ ਲਓ, ਕਿਉਂਕਿ ਜਿਹੜਾ ਝੂਠਾ ਬੰਦਾ ਹੁੰਦਾ ਨਾ ਉਹ ਉਹ ਕੋਲ ਭੁੱਲ ਜਾਂਦਾ ਮੈਂ ਕੀ ਪਹਿਲਾਂ ਕੀ ਕਿਹਾ ਸੀ, ਉਹ ਨਵੀਂ ਗੱਲ ਕਰ ਜਾਂਦਾ ਹੈਗਾ। ਸੋ ਉਹ ਟੋਟਲ ਹੀ ਕੋਰੇ ਝੂਠ ਦਾ ਸਹਾਰਾ ਲੈ ਰਹੇ ਨੇ। ਜੋ ਕੁਛ ਗੱਲਾਂ ਸੀ ਉਹ ਮੈਂ ਕੱਲ੍ਹ ਪ੍ਰੈਸ ਦੇ ਵਿੱਚ ਕਲੀਅਰ ਕੱਟ ਕਹਿਤੀਆਂ ਵੀ ਆਹ ਗੱਲਾਂ ਹੋਈਆਂ ਸੀ, ਇਹਨਾਂ ਤੋਂ ਮੁਨਕਰ ਹੋਏ। ਉਹਨਾਂ ਦਾ ਨਿਸ਼ਾਨਾ ਕੋਈ ਸਾਨੂੰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜੁਆਇਨ ਕਰਾਉਣਾ ਨਹੀਂ ਸੀ, ਉਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ ਵੀ ਸਾਨੂੰ ਪਾਰਟੀ ਦੇ ਵਿੱਚ ਜੁਆਇਨ ਕਰਕੇ ਜਲੀਲ ਕਰਨਾ ਹੈ, ਤੇ ਉਹ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ, ਬਿਕਰਮ ਮਜੀਠੀਆ ਖਾਮੋਸ਼ ਨੇ, ਲੱਗਦਾ ਵੀ ਤੁਹਾਡੇ ਨਾਲ ਕੋਈ ਸੰਪਰਕ ਹੋ ਸਕਦਾ ਜਾਂ ਉਸ ਉਸ ਪਾਸੇ ਹੀ ਰਹਿਣਗੇ ਜਾਂ ਕੋਈ ਉਹਨਾਂ ਦੀ ਐਕਟੀਵਿਟੀ ਬਾਰੇ ਕੀ ਕਹਿਣਾ ਚਾਹੋਗੇ? ਅਕਸਰ ਬੋਲਦੇ ਸੀ।
ਦੇਖੋ, ਪਰਿਵਾਰ ਦੇ ਬੜੇ ਨਜ਼ਦੀਕੀ ਮੈਂਬਰ ਨੇ, ਅੱਜ ਦਾ ਤਾਂ ਮੈਨੂੰ ਨਹੀਂ ਲੱਗਦਾ ਉਹ ਵੀ ਉਹ ਸਾਡੇ ਨਾਲ ਕਿਸੇ ਪ੍ਰਕਾਰ ਕੇ ਵੀ ਸੰਪਰਕ 'ਚ ਨੇ, ਤੇ ਮੈਨੂੰ ਲੱਗਦਾ ਮੁਸ਼ਕਿਲ ਹੈ ਵੀ ਉਹ ਉਹਨਾਂ ਨੂੰ ਛੱਡਣਗੇ, ਕਿਉਂਕਿ ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ ਹਾਂ, ਜੇ ਮੈਂ ਮੈਂ ਕੋਈ ਸਿਰਫ ਸਿਆਸੀ ਨਹੀਂ, ਅਸੀਂ ਕਾਲਜ ਟਾਈਮ ਦੇ ਮਿੱਤਰ ਹਾਂ, ਤੇ ਮੈਨੂੰ ਨਹੀਂ ਲੱਗਦਾ ਉਹ ਆਪਦੀ ਭੈਣ ਨੂੰ ਜਾਂ ਆਪਦੇ ਜੀਜੇ ਨੂੰ ਕਿਸੇ ਤਰ੍ਹਾਂ, ਭਾਵੇਂ ਵੀ ਔਖੇ ਵੀ ਹੋਣ ਉਹ, ਮੈਨੂੰ ਨਹੀਂ ਲੱਗਦਾ ਛੱਡਣਗੇ।
ਅੱਛਾ, ਰੋਡ ਮੈਪ ਹੁਣ ਤੁਹਾਡੇ ਕੋਲ ਕੀ ਹੈ ਜੀ? ਕਿਵੇਂ ਜੇ ਤੁਹਾਨੂੰ ਪਾਰਟੀ ਚੋਂ ਬਾਹਰ ਕੱਢਤਾ, ਐਕਸਪੈਲ ਹੀ ਕਰਤਾ, ਉਸ ਤੋਂ ਬਾਅਦ ਫਿਰ ਕੀ? ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਅਸੀਂ ਨਹੀਂ ਛੱਡਣ ਵਾਲੇ, ਨਾ ਅਸੀਂ ਵੱਖ ਕੋਈ ਪਾਰਟੀ ਬਣਾਉਣੀ ਹੈ, ਧੜਾ ਬਣਾਉਣਾ ਹੈ, ਉਹ ਕੀ ਪਲਾਨ ਕੀ ਰੱਖਿਆ ਹੋਇਆ?
ਦੇਖੋ, ਪਲਾਨ ਤਾਂ ਅਸੀਂ ਕੋਈ ਇੱਕ ਵਿਅਕਤੀ ਕੱਢਦੇ ਉਹਦੇ ਨਾਲ ਥੋੜ੍ਹਾ ਹੁੰਦਾ। ਉਹਨਾਂ ਨੇ ਤਾਂ ਆਪਦਾ ਜੋ ਤੁਹਾਨੂੰ ਪਤਾ ਹੀ ਆ, ਉਹ ਜਿਸ ਸੋਚ ਤੇ ਚੱਲੇ ਨੇ ਉਹਨਾਂ ਨੇ ਤਾਂ ਉਸੇ ਸੋਚ ਤੇ ਚੱਲਣਾ ਹੈ। ਅਸੀਂ ਜਿਹੜਾ ਹੈ ਚਾਹੇ ਅਸੀਂ ਉਹਨਾਂ ਦੀ ਮੀਟਿੰਗਾਂ 'ਚ ਹਾਜ਼ਰ ਨਾ ਹੋ ਸਕੀਏ, ਪਰ ਅਕਾਲੀ ਦਲ ਸਾਡੇ ਦਿਲ 'ਚ ਵੱਸਦਾ ਤੇ ਅਸੀਂ ਉਹਦੇ ਵਾਸਤੇ ਕੰਮ ਕਰਨਾ। ਜੇ ਅਸੀਂ ਕਿਸੇ ਹੋਰ ਪਾਰਟੀ ਜਾਣਾ ਹੁੰਦਾ ਤਾਂ ਸਾਨੂੰ ਹੋਰ ਪਾਰਟੀਆਂ ਬਥੇਰੀਆਂ ਦੇ ਆਫਰਾਂ ਸੀ, ਬੀਜੇਪੀ ਸਾਨੂੰ ਕਹਿੰਦੀ ਸੀ, ਕਾਂਗਰਸ ਸਾਨੂੰ ਕਹਿੰਦੀ ਸੀ, ਜੇ ਅਸੀਂ ਸਾਡੀ ਇਹ ਕਦੇ ਮਨਸ਼ਾ ਹੀ ਨਹੀਂ ਸੀ।
ਤੁਹਾਨੂੰ ਮੀਟਿੰਗ 'ਚ ਬੁਲਾਇਆ ਗਿਆ ਸੀਗਾ ਜੀ?
ਸਾਨੂੰ ਬਿਲਕੁਲ ਨਹੀਂ ਬੁਲਾਇਆ ਗਿਆ। ਮੈਂ ਕਮੇਟੀ ਦੇ ਕੋਰ ਕਮੇਟੀ ਦੇ ਮੈਂਬਰ ਹੁੰਦੇ ਹੋਏ ਵੀ ਸਾਨੂੰ ਸੱਦਿਆ ਨਹੀਂ ਗਿਆ। ਬਾਕੀ ਸਾਰਿਆਂ ਨੂੰ ਫੋਨ ਗਏ, ਸਾਨੂੰ ਨਹੀਂ ਸੱਦਿਆ ਗਿਆ, ਕਿਉਂਕਿ ਦੇਖੋ ਗੱਲ ਇਹ ਹੈ ਵੀ ਉਹ ਉਹਨਾਂ ਨੂੰ ਸਿਰਫ ਆਪਦੇ ਚਾਪਲੂਸਾਂ ਦੀ ਲੋੜ ਹੈ, ਜਾਂ ਜਿਹੜੇ ਉਹਨਾਂ ਦੇ ਯੈਸ ਮੈਨ ਨੇ ਉਹਨਾਂ ਦੇ ਪੱਖ ਦੀ ਗੱਲ ਕਰਦੇ ਆ, ਉਹਨਾਂ ਨੂੰ ਉਹ ਸੱਦਣ 'ਚ ਵਿਸ਼ਵਾਸ ਰੱਖਦੇ ਆ। ਜਿਹੜਾ ਕੋਈ ਮਾੜੀ ਮੋਟੀ ਪਾਰਟੀ ਦੀ ਗੱਲ ਕਰਦਾ ਹੈ, ਸੁਧਾਰਾਂ ਦੀ ਗੱਲ ਕਰਦਾ ਹੈ, ਜਾਂ ਜਿਹੜੀ ਉਹਨਾਂ ਨੂੰ ਨਹੀਂ ਚੰਗੀ ਲੱਗਦੀ, ਉਹਨੂੰ ਕਿਉਂ ਸੱਦਣਗੇ ਉਹ?
ਠੀਕ ਹੈ ਬਹੁਤ ਬਹੁਤ ਸ਼ੁਕਰੀਆ। ਸੋ ਅ, ਪਰਮਿੰਦਰ ਸਿੰਘ ਢੀਂਡਸਾ ਨਾਲ ਗੱਲਬਾਤ ਕੀਤੀ ਹੈ, ਅ, ਜੋ ਅ, ਕਾਫੀ ਅ, ਇਹ ਲੀਡਰ ਇਕੱਠੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੂੰ ਅ, ਬਾਗੀ ਅਕਾਲੀ ਦਲ ਅ, ਲੀਡਰ ਕਿਹਾ ਜਾ ਰਿਹਾ, ਉਹਨਾਂ ਵਿੱਚੋਂ ਇੱਕ ਪਰਮਿੰਦਰ ਸਿੰਘ ਢੀਂਡਸਾ ਨੇ ਤੇ ਇਹਨਾਂ ਨੇ ਅ, ਕਾਫੀ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.